ਝੋਲੀਆਂ ਭਰਾ ਲੈ ਭਗਤਾ, ਤੂੰ ਵੀ ਜੈ ਬਾਬੇ ਦੀ ਬੋਲ ਕੇ।
ਝੋਲੀਆਂ ਭਰਾ ਲੈ ਭਗਤਾ, ਤੂੰ ਵੀ ਜੈ ਬਾਬੇ ਦੀ ਬੋਲ ਕੇ।
ਪੌਣਹਾਰੀ ਕਿਸੇ ਦਾ ਵੀ ਦਿਲ ਨਹੀਂ ਓ ਤੋੜਦਾ।
ਪੌਣਹਾਰੀ ਕਿਸੇ ਦਾ ਵੀ
ਦਰ ਉੱਤੇ ਆਇਆਂ ਨੂੰ ਉਹ ਖਾਲੀ ਨਹੀਂ ਮੋੜਦਾ।
ਦਰ ਉੱਤੇ ਆਇਆਂ ਨੂੰ ਉਹ ਖਾਲੀ ਨਹੀਂ ਮੋੜਦਾ। ਦਰ ਉੱਤੇ ਆਇਆਂ ਨੂੰ ਉਹ ਖਾਲੀ ਨਹੀਂ ਮੋੜਦਾ।
ਪੌਣਹਾਰੀ ਕਿਸੇ ਦਾ ਵੀ ਦਿਲ ਨਹੀਂ ਓ ਤੋੜਦਾ।
ਪੌਣਹਾਰੀ ਕਿਸੇ ਦਾ ਵੀ ਦਿਲ ਨਹੀਂ ਤੋੜਦਾ।
ਦਰ ਉੱਤੇ ਆਇਆਂ ਨੂੰ ਉਹ ਖਾਲੀ ਨਹੀਂ ਓ ਮੋੜਦਾ।
ਦਰ ਉੱਤੇ ਆਇਆਂ ਨੂੰ ਉਹ ਖਾਲੀ ਨਹੀਂ ਮੋੜਦਾ।
ਉਹ ਤੇਰੀ ਪੂਰੀ ਕਰੂ ਆਸ, ਸੱਚਾ ਰੱਖੀਂ ਵਿਸ਼ਵਾਸ।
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 ਫਿਰ ਚਰਨੀਂ ਝੁਕਾ ਲੈ ਹੱਥ ਜੋੜ ਕੇ ਵੇ ਝੋਲੀਆਂ ਭਰਾ ਲੈ ਭਗਤਾ।
ਝੋਲੀਆਂ ਭਰਾ ਲੈ ਭਗਤਾ,
ਤੂੰ ਵੀ ਜੈ ਬਾਬੇ ਦੀ ਬੋਲ ਕੇ।
ਝੋਲੀਆਂ ਭਰਾ ਲੈ ਭਗਤਾ, ਤੂੰ ਵੀ ਜੈ ਬਾਬੇ ਦੀ ਬੋਲ ਕੇ।
ਹਰ ਵੇਲੇ ਜੋਗੀ ਦਾ ਜੋ ਸ਼ੁਕਰ ਗੁਜ਼ਾਰਦਾ।
ਹਰ ਵੇਲੇ ਜੋਗੀ ਦਾ ਜੋ ਸ਼ੁਕਰ ਗੁਜ਼ਾਰਦਾ।
ਮਾਣਦਾ ਏ ਨਿੱਘ ਮੇਰੇ ਜੋਗੀ ਦੇ ਪਿਆਰ ਦਾ।
ਮਾਣਦਾ ਏ ਨਿੱਘ ਮੇਰੇ ਜੋਗੀ ਦੇ ਪਿਆਰ ਦਾ। ਮਾਣਦਾ ਏ ਨਿੱਘ ਮੇਰੇ ਜੋਗੀ ਦੇ ਪਿਆਰ ਦਾ।
ਹਰ ਵੇਲੇ ਜੋਗੀ ਦਾ ਜੋ ਸ਼ੁਕਰ ਗੁਜ਼ਾਰਦਾ।
ਹਰ ਵੇਲੇ ਜੋਗੀ ਦਾ ਜੋ ਸ਼ੁਕਰ ਗੁਜ਼ਾਰਦਾ।
ਮਾਣਦਾ ਏ ਨਿੱਘ ਮੇਰੇ ਜੋਗੀ ਦੇ ਪਿਆਰ ਦਾ।
ਮਾਣਦਾ ਏ ਨਿੱਘ ਮੇਰੇ ਜੋਗੀ ਦੇ ਪਿਆਰ ਦਾ।
ਕਿਸੇ ਚੀਜ਼ ਦੀ ਏ ਤੋਟ, ਸੁੱਖ ਬਾਬਾ ਜੀ ਦਾ ਰੋਟ।
ਚੀਜ਼ ਦੀ ਏ ਤੋਟ, ਸੁੱਖ ਬਾਬਾ ਜੀ ਦਾ ਰੋਟ।
ਕਿਸੇ ਚੀਜ਼ ਦੀ ਏ ਤੋਟ, ਸੁੱਖ ਬਾਬਾ ਜੀ ਦਾ ਰੋਟ।
ਚੀਜ਼ ਦੀ ਏ ਤੋਟ, ਸੁੱਖ ਬਾਬਾ ਜੀ ਦਾ ਰੋਟ।
ਉਹ ਬੈਠਾ ਏ ਭੰਡਾਰੇ ਸਦਾ ਖੋਲ੍ਹ ਕੇ ਵੇ ਝੋਲੀਆਂ, ਝੋਲੀਆਂ, ਝੋਲੀਆਂ ਭਰਾ ਲੈ ਭਗਤਾ।
ਝੋਲੀਆਂ ਭਰਾ ਲੈ ਭਗਤਾ,
ਜੈ ਬਾਬੇ ਦੀ ਬੋਲ ਕੇ।